ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕਿਸਾਨ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ YouTube channel Jot Dairy Farm ਦੇ ਵਿੱਚ। ਕਿਸਾਨ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਡੱਬਵਾਲੀ, ਜੋ ਕਿ ਹਰ ਸੰਡੇ ਨੂੰ ਲੱਗਦੀ ਹੈ ਜੀ, ਮਹੀਨੇ ਦੇ ਵਿੱਚ 4 ਵਾਰ ਲੱਗਦੀ ਹੈ। ਇਸ ਮੰਡੀ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ HF ਗਾਵਾਂ, ਸਾਹੀਵਾਲ ਕ੍ਰਾਸ ਬਰੀਡ ਤੇ ਦੇਸੀ ਤੁਹਾਨੂੰ ਦੇਖਣ ਨੂੰ ਮਿਲ ਸਕਣਗੀਆਂ। ਮੰਡੀ ਦੇ ਲਾਸਟ ਵਾਲੇ ਪਾਸੇ ਤੁਹਾਨੂੰ ਮੱਝਾਂ ਮੋਹਰਾ ਕੁਆਲਿਟੀ ਦੀਆਂ ਦੇਖਣ ਨੂੰ ਮਿਲ ਸਕਣਗੀਆਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੇ, ਤੁਸੀਂ ਘਰ ਬੈਠੇ ਵੀਡੀਓ ਦੇਖ ਸਕੋ। ਮੇਰੇ ਵੱਲੋਂ ਜਾਨੀ ਗੁਰਵਿੰਦਰ ਸਿੱਧੂ ਵੱਲੋਂ, ਮੇਰੇ YouTube channel Jot Dairy Farm ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਊਗਾ। ਜਿਹੜੇ ਕਿਸਾਨ ਦੋਸਤਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਆਓ ਅੱਗੇ ਚੱਲ ਕੇ ਆਪਾਂ ਪਸ਼ੂ ਪਾਲਕ ਵੀਰਾਂ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਦੋਸਤੋ, ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਜੂਗੀ, ਲਾਸਟ ਤੱਕ ਜ਼ਰੂਰ ਵੇਖਿਓ। ਲਾਈਕ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਵੀਡੀਓ ਲੱਗੀ, ਕਿਉਂਕਿ ਅੱਜ ਬਾਰਿਸ਼ 2-3 ਦਿਨ ਚੱਲਦੀ ਰਹੀ ਆ, ਮੰਡੀ ਦੇ ਵਿੱਚ ਚਿੱਕੜ ਬਹੁਤ ਜ਼ਿਆਦਾ। ਆਪਾਂ ਗਾਵਾਂ ਤੋਰ ਫਿਰਾ ਕੇ ਤੁਹਾਨੂੰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਤੋਰਨ ਦੀ। ਬਣੇ ਰਹੋ ਆਪਣੇ ਚੈਨਲ ਦੇ ਨਾਲ। ਕਰੋ ਜੀ ਕੁਆਲਿਟੀ ਚੈੱਕ। ਦੂਜੇ ਸੂਏ ਵੈੜ ਤੁਹਾਨੂੰ ਆਪਾਂ ਦਿਖਾ ਰਹੇ ਹਾਂ, HF quality ਦੀ ਹੈ ਜੀ ਇਹ। ਅਡਰ ਸਾਈਜ਼ ਤੁਸੀਂ ਦੇਖ ਹੀ ਰਹੇ ਹੋ, ਆਪਾਂ ਤੋਰ ਕੇ ਤੁਹਾਨੂੰ ਦਿਖਾ ਰਹੇ ਹਾਂ, ਤੁਹਾਡੇ ਸਾਹਮਣੇ ਆ ਜੀ। ਮੁੱਠੀ ਦੇ ਵਿੱਚ ਥਣ ਲੱਗੇ ਹੋਏ, ਮੁੱਠੀ ਵਾਲੇ ਥਣ ਲੱਗੇ ਆ। ਅਡਰ ਇਹਦਾ ਬਹੁਤ ਸੋਹਣਾ ਜੀ। ਬਾਕੀ ਦੀ ਜਾਣਕਾਰੀ ਡਿਟੇਲ ਲੈਂਦੇ ਬਾਈ ਜੀ ਤੋਂ, ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਥੋੜ੍ਹੀ ਜਿਹੀ ਲਿੱਸੀ ਜ਼ਰੂਰ HF ਦੇ ਵਿੱਚ ਪੈ ਰਹੀ ਹੈ ਕੁਆਲਿਟੀ, ਇਹ ਤੁਹਾਡੇ ਸਾਹਮਣੇ ਆ। ਬਣੇ ਰਹੋ ਆਪਣੇ ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ।
ਕਿੰਨੇ ਪਸ਼ੂ ਲੈ ਕੇ ਆਏ ਡੱਬਵਾਲੀ?
ਇੱਕੋ ਹੀ ਪਸ਼ੂ ਲਿਆਂਦਾ ਜੀ।
ਹਾਂਜੀ, ਮਾੜਾ ਉੱਚੀ ਬੋਲਦੇ।
ਇੱਕੋ ਹੀ ਪਸ਼ੂ ਲੈ ਕੇ ਆਇਆ ਜੀ।
ਇੱਕ ਹੀ ਲਿਆਂਦਾ ਹੈ?
ਇੱਕ ਹੀ ਲਿਆਂਦਾ ਜੀ।
ਠੀਕ ਹੈ। ਕਿੰਨਵੇਂ ਸੂਏ ਗਾਂ ਜਿਹੜੀ ਤੋਰੀ ਆਪਾਂ?
ਦੂਜਾ ਸੂਆ ਹੈ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
10 ਦਿਨ ਹੋ ਗਏ ਜੀ ਸੂਏ ਨੂੰ।
10 ਦਿਨ ਹੋ ਗਏ।
ਹਾਂਜੀ।
ਕਿੰਨਾ ਦੁੱਧ ਕੱਢ ਰਹੀ ਆ?
24 ਕਿਲੋ ਦੁੱਧ ਹੈਗਾ ਜੀ ਹੁਣ।
24।
ਹਾਂਜੀ।
ਠੀਕ ਹੈ ਜੀ। ਕੀ ਡਿਮਾਂਡ ਕਰਦੇ ਹੋ, ਕਿੰਨੇ ਰੇਟ ਮੰਗ ਰਹੇ ਹੋ ਇਹਦੇ?
72,000 ਮੰਗ ਰਹੇ ਜੀ।
72 ਮੰਗ ਰਹੇ ਹੋ।
ਹਾਂਜੀ।
ਕਿੰਨਾ ਲੱਗਿਆ?
ਲੱਗ ਗਿਆ ਜੀ 62,000।
62 ਲੱਗ ਰਿਹਾ।
ਹਾਂਜੀ।
ਕਿੱਥੋਂ ਤੱਕ ਸੇਲ ਕਰ ਦੇਣੀ ਆ?
ਸੇਲ ਜੀ अब आप 67,000 तक कर देंगे।
ਹਾਂਜੀ, 67 ਤੱਕ ਹੀ ਕਰੋਗੇ।
67,000 तक कर देंगे। हाँ जी।
ਠੀਕ ਹੈ ਜੀ। ਆਪਣਾ ਨਾਮ ਦੱਸਿਓ।
सोनू कुमार नाम है जी।
ਹਾਂਜੀ, ਸੋਨੂ।
सोनू नाम है जी। हाँ जी।
गांव कौन सा है? गांव काले बादे।
काले बांदरे।
डिस्ट्रिक्ट, जिला कौन सा है?
बठिंडा।
हाँ, जिला कौन सा है?
ਬਠਿੰਡੇ ਦੇ। ਬਠਿੰਡਾ।
बठिंडा। ठीक है। मोबाइल नंबर भी बोल दे। हाँ, बोल बोल बोल।
85।
85, आगे
हाँ जी। 85 44 81
44 81
539।
500 39।
39। ਹਾਂਜੀ।
ਓਕੇ ਵੀਰੇ। ਲੈ ਦੋਸਤੋ, ਆਪਣੇ ਆਪਦੇ ਬੰਦੇ ਆ ਮੱਲਵਾਲ ਵਾਲੇ, ਤੁਹਾਨੂੰ ਦਿਖਾਉਣੇ ਗਾਂ ਇਹਨਾਂ ਦੀ ਦਰਮਿਆਨੇ ਸਾਈਜ਼ ਦੀ। ਅਡਰ ਬਹੁਤ ਸੋਹਣਾ, ਚੈੱਕ ਕਰ ਲਓ। ਫਿਰੋਜ਼ਪੁਰ ਜ਼ਿਲ੍ਹੇ 'ਚ ਪਿੰਡ ਪੈਂਦਾ ਇਹਨਾਂ ਦਾ ਮੱਲਵਾਲ। ਤਾਜੀ ਸੂਈ ਗਾਂ ਹੈ, ਦਰਮਿਆਨੇ ਸਾਈਜ਼ ਦੀ ਆ, HF quality 'ਚ ਪੈ ਰਹੀ ਆ। ਬਾਕੀ ਆਪਾਂ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਲਿਓ ਲਿਓ।
ਦਰਮਿਆਨੇ ਸਾਈਜ਼ ਦੀ ਆ ਜੀ। ਡਿਟੇਲ ਲੈਣੇ ਬਾਈ ਜਰਾ ਤੋਂ। ਮੰਨ ਲਾ ਦੁੱਧ ਚੰਗਾ ਹੋਊਗਾ ਦੋਸਤੋ। ਥਣ ਬਹੁਤ ਸੋਹਣਾ ਲੱਗਿਆ ਹੋਇਆ ਇਹਦਾ ਵੀ, ਮੁੱਠੀ ਵਾਲਾ ਥਣ ਆ, ਮੋਟੇ ਮੋਟੇ ਥਣ ਆ। ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਰੇਟ ਵੀ ਥੋੜ੍ਹਾ ਜਾਇਜ਼ ਹੀ ਹੋਊਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਭਰਾ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਪਹਿਲਾਂ ਦੱਸੀਏ।
ਸਾਡਾ ਜੀ ਨਾਮ ਭੋਲਾ ਜੀ, ਪਿੰਡ ਮਲਵਾਲ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਡਿਸਟ੍ਰਿਕਟ ਸ੍ਰੀ ਫਿਰੋਜ਼ਪੁਰ ਚ ਹਨਾ?
ਹਾਂਜੀ।
ਹਾਂ, ਤੇ ਮੋਬਾਈਲ ਨੰਬਰ?
8288806297।
ਠੀਕ ਆ ਜੀ। ਤੇ ਇਹ ਜਿਹੜੀ ਗਾਂ ਤੋਰੀ ਆਪਾਂ, ਕਿੰਨਵੇਂ ਸੂਏ ਆ?
ਹਾਂਜੀ। ਇਹ ਦੂਜੇ ਸੂਏ ਜੀ।
ਦੂਜੇ ਸੂਏ। ਕਿੰਨਾ ਕੁ ਦੁੱਧ ਕੱਢਦੀ ਆ?
ਪਿਛਲੇ ਸੂਏ ਜੀ 20 ਤੇ ਪਲੱਸ ਦਿੰਦੀ ਰਹੀ ਜੀ।
20 ਪਲੱਸ ਦਿੰਦੀ ਪਿਛਲੇ ਸੂਏ।
ਹਾਂਜੀ।
ਠੀਕ ਆ ਜੀ। ਹੁਣ ਕਿੰਨਾ ਕੱਢ ਰਹੀ ਆ?
ਅੱਜ ਤਾਂ ਰਾਤ ਸੂਈ ਹੈ ਜੀ।
ਰਾਤ ਸੂਈ ਆ।
ਹਾਂਜੀ।
ਦੇ ਦੂ 18 19 ਹੁਣ ਵੀ?
ਨਹੀਂ ਜੀ, ਐਤਕੀ ਕੱਢੇਗੀ 24 25 24।
24 25। ਕੀ ਡਿਮਾਂਡ ਰੱਖੀ ਫਿਰ ਆਪਾਂ ਇਹਦੀ?
ਰੇਟ 72,000 ਕਰਦੇ ਜੀ।
72,000 ਕਰ ਰਹੇ ਹੋ। ਲਾਇਆ ਕੁਛ?
55 56 57।
55 56। ਛੱਡ ਕਿੱਥੋਂ ਕੁ ਦੇ ਦਿੰਦੀ ਆਪਾਂ?
65,000।
65 ਤੱਕ। ਠੀਕ ਆ ਜੀ। ਤੇ ਕਿੰਨੇ ਪਸ਼ੂ ਲੈ ਕੇ ਆਂਦੇ ਆ?
ਦੋ ਲਿਆਂਦੇ।
ਦੂਜਾ ਪਾ ਦਈਏ ਫਿਰ ਹਨਾ?
ਪਾ ਦਿਓ, ਪਾ ਦਿਓ।
ਓਕੇ ਓਕੇ ਬਾਈ। ਲੋ ਦੋਸਤੋ, ਦੂਜੇ ਸੂਏ ਬਾਈ ਜੀ ਹੋਰਾਂ ਦੀ ਇੱਕ ਹੋਰ ਆਪਾਂ ਦਿਖਾਉਣੇ। ਦੋ ਲੈ ਕੇ ਆਏ ਸੀ, ਪਿੰਡ ਮੱਲਵਾਲ ਦੇ ਆਈ, ਜ਼ਿਲ੍ਹਾ ਫਿਰੋਜ਼ਪੁਰ ਚ ਮੱਲਵਾਲ ਪੈਂਦਾ। ਵਪਾਰੀ ਵੀਰ ਨੇ। ਲੇਵਾ ਤੇ ਇਹਦਾ ਥੋੜ੍ਹਾ ਢਿਲਕਣਾ ਆ, ਪਰ ਦਰਮਿਆਨੇ ਕੱਦ ਦੀ ਆ। ਕਵਰ ਆਪਾਂ ਕਰਕੇ ਤੁਹਾਨੂੰ ਦਿਖਾ ਦਿੰਨੇ ਆ ਕੀ ਰੇਟ ਕਰਦੇ ਆ, ਡਿਟੇਲ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਲੈ ਆ ਵੀਰੇ। ਕ੍ਰਾਸ ਬਰੀਡ ਚ ਦੋਸਤੋ ਪੈਂਦੀ ਥੋੜੀ ਜਿਹੀ ਇਹ, ਸੀਲ ਠੰਡੀ ਹੈਗੀ ਆ ਇਹ। ਪ੍ਰੋਪਰ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ ਆਪਾਂ।
ਬਹੁਤ ਚੰਗੀ ਘਰੇ ਚੋਂ ਜੀ ਆਵੇ।
ਹਾਂਜੀ ਬਾਈ ਜੀ, ਦੂਜੇ ਸੂਬੇ ਜਿਹੜੀ ਆ ਸੂਈ ਆ, ਦੂਜਾ ਨੰਬਰ, ਇਹ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂਜੀ ਹਾਂਜੀ ਭਾਜੀ। ਇਹ ਹੀ ਗੱਭਣ ਹੈ ਜੀ, 10 ਦਿਨ ਲੈਂਦੀ।
ਅਜੇ ਗੱਭਣਾ ਸੂਣੀ ਆ, 10 ਦਿਨ ਫਿਰ ਤਾਂ ਤਿਆਰ ਕਰੂਗੀ।
ਹਾਂਜੀ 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 ਹਾਂਜੀ।
ਇੱਕ ਮਿੰਟ ਦੋਸਤੋ, ਇਹ ਗੱਭਣ ਆ ਜੀ, ਆਰਡਰ ਸਾਈਜ਼ ਹੋਰ ਤਿਆਰ ਕਰੂਗੀ।
ਆ ਜਾ, ਆ ਜਾ, ਕਰ ਲੈਣੇ ਗੱਲ ਛੋਟੇ ਕਰਨ ਵਾਲੇ ਲੈ ਲਿਆ।
ਦੇਖ ਲਓ ਦੁਬਾਰਾ ਯਾਰ। ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦਾ ਮੁੱਲ ਜੀ 72,000 ਜਾਂਦਾ ਜੀ।
ਅੱਛਾ, ਇਹ ਕਿੱਥੋਂ ਤੱਕ ਸੇਲ ਕਰ ਦੇਣੀ ਆ?
ਇਹ ਵੀ 65,000 ਦੀ।
65 ਦੀ।
ਹਾਂਜੀ।
ਠੀਕ ਆ ਜੀ, ਓਕੇ ਬਾਈ ਜੀ। ਲਓ ਵੀ ਦੋਸਤੋ, ਤੁਹਾਨੂੰ ਚੈੱਕ ਕਰਾ ਰਹੇ ਆ ਸਾਹੀਵਾਲ ਕ੍ਰਾਸ ਬਰੀਡ। ਹਜੇ ਗੱਭਣ ਆਈ ਇਹ, ਦੂਜੇ ਸੂਏ ਸੂਣਾ ਇਹਨੇ। ਦਰਮਿਆਨੇ ਸਾਈਜ਼ ਦੀ ਆ, ਆਰਡਰ ਸਾਈਜ਼ ਬਣਾ ਰਹੀ ਹੈ ਹਾਲੇ, ਕੁਝ ਦਿਨ ਸੂਣ ਚ ਬਾਕੀ ਆ, ਜੇ ਹੋਰ ਵੀ ਤਿਆਰ ਕਰੂਗੀ। ਕੁਆਲਿਟੀ ਤੁਸੀਂ ਚੈੱਕ ਕਰ ਲਓ ਜੀ, ਠੰਡੀ ਸੀਲ ਆ ਜੀ ਇਹ। ਅੱਗੇ ਆਪਾਂ ਡਿਟੇਲ ਬਾਈ ਜੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿੰਨੇ ਪਸ਼ੂ ਲੈ ਕੇ ਆਏ ਡੱਬ ਵਾਲੀ?
8 ਲਿਆਏ ਸੀਗੇ ਜੀ।
8।
ਹਾਂਜੀ।
ਕਿੰਨੇ ਕੁ ਸੇਲ ਹੋ ਗਏ?
3 ਰਹਿ ਗਏ ਜੀ।
3 ਰਹਿ ਗਏ। ਠੀਕ ਵਿਕੇ ਆ ਜਾਇਜ਼ ਰੇਟ ਤੇ।
ਵਧੀਆ ਜ਼ਿਆਦਾ।
ਜਿਹੜੀ ਆਪਾਂ ਤੋਰੀ ਆ ਸਾਹੀਵਾਲ ਕ੍ਰਾਸ ਬਰੀਡ, ਇਹ ਗੱਭਣ ਆ ਨਾ?
ਹਾਂਜੀ। ਗੱਭਣਾ ਜੀ।
ਕਿੰਨੇ ਕੁ ਦਿਨਾਂ ਨੂੰ ਸੂਣੀ?
ਇਹ 5-7 ਦਿਨ ਲੈ ਜੂਗੀ।
5-7 ਦਿਨ ਲਾਊਗੀ। ਦੂਜੇ ਸੂਏ। ਤੇ ਪਹਿਲੇ ਕਿੰਨਾ ਕੁ ਦੁੱਧ ਕੱਢਿਆ ਇਹਨੇ?
10-12 ਲੀਟਰ ਦਿੱਤਾ ਜੀ।
10-12 ਲੀਟਰ ਸੀ।
ਹਾਂਜੀ।
ਠੀਕ ਹੈ, ਹੁਣ ਕਿੰਨਾ ਕੱਢੋਗੇ?
13-14 ਲੀਟਰ ਦੇ ਦੂਜੀ।
13-14। ਠੀਕ ਹੈ ਜੀ। ਕਿੰਨੀ ਕੁ ਡਿਮਾਂਡ ਰੱਖੀ ਆ?
50,000 ਹੈ ਜੀ।
50 ਰੱਖੀ ਆ। ਠੀਕ ਆ, ਤੇ ਲੱਗਿਆ ਕੁਛ?
ਹਾਂਜੀ।
ਕਿੰਨੇ ਕੁ ਲੱਗ ਗਏ?
35 36 ਲੱਖ।
35। ਕਿੱਥੋਂ ਕੁ ਤੱਕ ਛੱਡ ਦੇਣੀ ਕਿ ਇੱਥੇ 35 36 ਤੱਕ ਹੀ?
40 ਦੀ ਛੱਡ ਦਾਂਗੇ।
40 ਦੀ। ਫਿਰ ਆਪਣਾ ਮੋਬਾਈਲ ਨੰਬਰ ਦੱਸੀਏ।
ਮੇਰਾ ਜੀ 62397 85302।
62397 85 85302।
302।
ਤੇ ਨਾਮ ਆਪਣਾ?
ਪਰਮਿੰਦਰ ਸਿੰਘ ਜੀ।
ਪ੍ਰਵਿੰਦਰ, ਪਿੰਡ?
ਨਸੀਬਪੁਰਾ ਜੀ।
ਨਸੀਬਪੁਰਾ। ਕਿਹੜੇ ਜ਼ਿਲ੍ਹੇ 'ਚ ਆ ਗਿਆ?
ਬਠਿੰਡੇ ਜੀ।
ਬਠਿੰਡੇ ਜ਼ਿਲ੍ਹੇ 'ਚ। ਓਕੇ ਬਾਈ ਜੀ, ਧੰਨਵਾਦ। ਲਓ ਜੀ, ਦੂਜੇ ਸੂਏ ਕ੍ਰਾਸ ਬਰੀਡ ਦੇ ਵਿੱਚ ਇੱਕ ਗੱਭਣ HF quality 'ਚ ਕ੍ਰਾਸ ਬਰੀਡ ਆ ਜੀ। ਦੂਜੇ ਸੂਏ ਸੂਣਾ ਨੇ, ਗੱਭਣ ਆ। ਅਡਰ ਦਾ ਸਾਈਜ਼ ਬਹੁਤ ਸੋਹਣਾ ਬਣਾਇਆ ਹੋਇਆ ਹੈ, ਮੁੱਠੀ ਵਾਲੇ ਥਣ ਆ। ਕੁਆਲਿਟੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣਾ ਅਡਰ ਕੱਢ ਰਹੀ ਆ, ਪੂਰਾ ਟਾਈਟ ਹਵਾਨਾ ਕਰ ਜੂਗੀ। 2-4 ਦਿਨ ਰਹਿ ਗਏ ਸੂਣ ਚ ਇਹਦੇ। ਡਿਟੇਲ ਲੈ ਕੇ ਬਾਈ ਯਾਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆਪਾਂ, ਬਣੇ ਰਹੋ ਆਪਣੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿੰਨੇ ਪਸ਼ੂ ਲੈ ਕੇ ਆਏ ਡੱਬਵਾਲੀ?
ਤਿੰਨ ਪਸ਼ੂ ਲੈ ਕੇ ਆਏ।
ਤਿੰਨ?
ਹਾਂਜੀ।
ਠੀਕ ਹੈ ਜੀ, ਉਹਨਾਂ 'ਚ ਕਿੰਨੇ ਕੁ ਸੇਲ ਹੋ ਗਏ?
ਇੱਕ ਸੇਲ ਹੋ ਗਏ, ਦੋ ਬਾਕੀ ਹੈ ਜੀ।
ਦੋ ਬਾਕੀ, ਇੱਕ ਸੇਲ ਹੋ ਗਿਆ।
ਹਾਂਜੀ।
ਠੀਕ ਆ ਜੀ, ਤੇ ਅੱਜ ਬਾਰਿਸ਼ ਕਰਕੇ ਵਪਾਰੀ ਚੰਗੇ ਆ ਰਹੇ ਆ?
ਹਾਂਜੀ, ਚੰਗਾ।
ਠੀਕ ਆ ਜੀ, ਤੇ ਇਹ ਜਿਹੜੀ ਗਾਂ ਤੋਰੀ ਆਪਾਂ ਕ੍ਰਾਸ ਬਰੀਡ ਚ HF ਚ?
ਹਾਂਜੀ, HF cross ਹੈ ਜੀ।
ਹਾਂਜੀ, ਕਿ ਕਿੰਨਵੇਂ ਸੂਏ?
ਦੂਸਰਾ ਸੂਆ ਜੀ।
ਦੂਜੇ ਸੂਣਾ ਆ ਜੇ, ਗੱਭਣ?
ਹਾਂਜੀ। ਹਾਂਜੀ, ਹਾਂ, ਗੱਭਣ ਆਈ, 5-4 ਦਿਨ ਲੈਂਦੀ ਜੀ।
5-4 ਦਿਨ। ਕਿੰਨਾ ਕੁ ਦੁੱਧ ਕੱਢੂਗੀ?
ਪਹਿਲੇ ਸੂਏ ਮਾਲਕਾਂ ਨੇ ਦੱਸੇ 27-28 ਕਿਲੋ ਦਿੱਤਾ ਜੀ, ਐਤਕੀ 30 ਦੀ ਉਮੀਦ ਆ ਜੀ।
ਠੀਕ ਹੈ, 30 ਦੀ ਉਮੀਦ ਆ।
ਹਾਂਜੀ।
ਵਪਾਰ ਦਾ ਕੰਮ ਨਾ ਆਪਣਾ?
ਹਾਂਜੀ, ਵਪਾਰ ਦਾ ਕੰਮ ਹੈ।
ਠੀਕ ਆ ਜੀ, ਤੇ ਆਪਣਾ ਮੋਬਾਈਲ ਨੰਬਰ ਦੱਸਿਓ।
73473 ਜੀ, 31635।
73473 31635।
31635।
ਤੇ ਨਾਮ ਆਪਣਾ ਵੀਰੇ?
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ, ਪਿੰਡ ਵੀਰੇ?
ਮੱਲਣ ਜੀ।
ਮੱਲਣ।
ਮੱਲਣ ਮੱਲਣ।
ਹਾਂ ਠੀਕ ਹੈ, ਇਹ ਆ ਗਿਆ ਇਹਦੇ ਚ ਦੋਦਾ ਕੌਣ ਦੇ ਕੋਲੇ ਹਨਾ?
ਦੋਦਾ ਕੌਣ ਜੀ। ਹਾਂਜੀ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ ਪੈ ਗਿਆ ਹਨਾ?
ਹਾਂਜੀ।
ਠੀਕ ਹੈ ਜੀ, ਫਿਰ ਇਹਦੀ ਡਿਮਾਂਡ ਕਿੰਨੀ ਕੁ ਰੱਖੀ ਆਪਾਂ?
ਡਿਮਾਂਡ ਦੀ 75,000 ਰੁਪਏ।
75 ਮੰਗ ਰਹੇ ਹੋ।
ਹਾਂਜੀ।
ਇਹਦੇ ਕਿੰਨੇ ਕੁ ਲੱਗ ਗਏ?
ਹਜੇ ਤਾਂ ਕੋਈ 65 66 65 66।
65 66। ਕਿੱਥੋਂ ਕੁ ਤੱਕ ਸੇਲ ਕਰ ਦੇਣੀ ਹੈ?
70,000 ਦੀ ਛੋਟ।
ਹਾਂਜੀ, 70 ਦੀ ਛੱਡੋਗੇ?
70,000 ਦੀ। ਹਾਂਜੀ।
ਠੀਕ ਆ, ਓਕੇ ਵੀਰੇ, ਧੰਨਵਾਦ। ਕਿਸਾਨ ਦੋਸਤੋ, ਗੱਭਣ HF quality ਤੁਹਾਨੂੰ ਚੈੱਕ ਕਰਾ ਰਹੇ ਆ, ਥੋੜ੍ਹੀ ਕ੍ਰੋਸ ਚ ਪੈਂਦੀ ਆ। ਅਡਰ ਦਾ ਸਾਈਜ਼ ਚੈੱਕ ਕਰ ਲਓ, ਚੰਗਾ ਬਣਾ ਰਹੀ ਆ। ਗੱਭਣ ਹਜੇ ਕੁਝ ਦਿਨ ਸੂਣ ਚ ਬਾਕੀ ਹੈ ਇਹਦੇ।
ਹਾਂ।
ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਬਹੁਤ ਵਧੀਆ। ਤੋਰ ਕੇ ਤੁਹਾਨੂੰ ਤਾਂ ਘੱਟ ਦਿਖਾਈ ਆ ਕਿਉਂਕਿ ਮੰਡੀ ਦੇ ਵਿੱਚ ਅੱਜ ਚਿੱਕੜ ਬਹੁਤ ਜ਼ਿਆਦਾ। ਬਾਕੀ ਆਪਾਂ ਪ੍ਰੋਪਰ ਡਿਟੇਲ ਬਾਈ ਹੋਰਾਂ ਨਾਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਮੁੱਠੀ ਵਾਲਾ ਥਣ ਲੱਗਿਆ ਹੋਇਆ ਜੀ। ਲੈ ਚੱਲ ਵੀਰੇ। ਅਡਰ ਦਾ ਸਾਈਜ਼ ਬਹੁਤ ਸੋਹਣਾ ਜੀ, ਕਰ ਲਓ ਚੈੱਕ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿੰਨੇ ਪਸ਼ੂ ਲਿਆਂਦੇ ਡੱਬਵਾਲੀ ਅੱਜ?
ਦੋ ਲਿਆਂਦੇ ਜੀ।
ਦੋ ਲਿਆਂਦੇ ਆ, ਸੇਲ ਹੋ ਗਏ ਕਿ ਹੋਣੇ ਅਜੇ?
ਨਹੀਂ ਹੋਈ ਨਹੀਂ।
ਠੀਕ ਹੈ ਜੀ, ਜਿਹੜੀ ਆਪਾਂ ਤੋਰੀ ਪਹਿਲੇ ਨੰਬਰ ਤੇ, ਕਿੰਨਵੇਂ ਸੂਏ?
ਹਾਂਜੀ। ਇਹ ਦੂਜਾ ਸੂਆ ਜੀ।
ਦੂਜੇ। ਕਿੰਨੇ ਦਿਨ ਰਹਿ ਗਏ ਬਾਕੀ?
ਇਹ ਬਸ ਹੀ 2-4 ਦਿਨ ਹੈ।
2-4 ਦਿਨ। ਕਿੰਨਾ ਕੁ ਦੁੱਧ ਕੱਢੂ?
ਇਹਨੇ 28 ਕਿਲੋ ਪਿਛਲੇ ਸੂਏ ਦਿੱਤਾ, 30-32 ਕਿਲੋ।
28 ਪਿਛਲੇ, 30 32 ਦਊਗੀ।
ਹਾਂਜੀ। ਹਾਂਜੀ।
ਠੀਕ ਹੈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ, ਪਿੰਡ?
ਹਾਂਜੀ। ਪਿੰਡ ਗੱਗੂ, ਪਿੰਡ ਆਪਦਾ ਹੀ ਦੱਸਦਾ ਮੈਂ।
ਪਿੰਡ ਸਰਾਵਾਂ ਜੀ।
ਪਿੰਡ ਸਰਾਵਾਂ। ਸਰਾਵਾਂ ਕਈ ਆ, ਕਿਹੜੀਆਂ ਸਰਾਵਾਂ ਆ ਗਈਆਂ?
ਇਹ ਆਈ ਕੋਟਲ ਮਾ ਕੋਲੇ।
ਅੱਛਾ, ਕਿਹੜੇ ਜ਼ਿਲ੍ਹੇ 'ਚ ਪੈ ਗਈਆਂ ਇਹ?
ਇਹ ਫਰੀਦਕੋਟ ਜ਼ਿਲ੍ਹਾ ਜੀ, ਤਹਿਸੀਲ ਜੈਤੋ।
ਫਰੀਦਕੋਟ ਜ਼ਿਲ੍ਹੇ 'ਚ। ਠੀਕ ਹੈ ਜੀ। ਤੇ ਮੋਬਾਈਲ ਨੰਬਰ?
82 C 46 91998।
ਠੀਕ ਹੈ ਜੀ, ਅੱਗੇ ਦੁਬਾਰਾ ਯਾਰ ਬੋਲਿਓ।
82 C 46 91998।
ਹਾਂਜੀ, ਠੀਕ ਹੈ ਜੀ। ਤੇ ਇਹਦੀ ਡਿਮਾਂਡ ਕਿੰਨੀ ਰੱਖੀ ਜਿਹੜੀ ਤੋਰੀ ਗਾਂ ਆਪਾਂ?
ਇਹਦੀ 80,000 ਆ ਜੀ।
80,000।
ਹਾਂਜੀ ਹਾਂਜੀ, ਇਹਦਾ ਲਾਉਂਦੇ ਆ 65 66।
ਲੱਗਿਆ ਕੁਛ? 65 ਲਾਉਂਦੇ ਆ।
ਹਾਂਜੀ, ਇਹ ਜੀ ਛੱਡਣੀ 75 ਤੇ।
ਕਿੱਥੋਂ ਤੱਕ ਛੱਡ ਦੇਣੀ ਆ ਇਹ? 75 ਦੀ ਛੱਡਣੀ ਆ। ਓਕੇ ਵੀਰੇ, ਧੰਨਵਾਦ। ਲਓ ਦੋਸਤੋ, ਬਾਈ ਜੀ ਦੋ ਪਸ਼ੂ ਲੈ ਕੇ ਆਏ ਸੀ, ਦੂਜਾ ਨੰਬਰ ਤੋਰ ਕੇ ਦਿਖਾ ਰਿਹਾ। ਇਹ ਵੀ ਗੱਭਣ, ਸੇਮ ਰੰਗ ਦੀਆਂ, ਸੇਮ ਹੀ ਆਰਡਰ ਤਿਆਰ ਕੀਤਾ ਹੋਇਆ। ਕੁਝ ਦਿਨ ਇਹਦੇ ਵੀ ਸੂਣ ਚ ਬਾਕੀ ਆ। ਆਰਡਰ ਮੌਕੇ ਤੇ ਗਾਵਾਂ ਹੋਰ ਤਿਆਰ ਕਰ ਲੈਂਦੀਆਂ। ਡਿਟੇਲ ਲੈ ਕੇ ਤੁਹਾਨੂੰ ਸਾਂਝੀ ਕਰ ਦਿੰਦੇ ਆ ਇਹਦੀ ਡਿਮਾਂਡ ਕੀ ਕਰਦੇ ਆ। ਇੱਕ ਵਾਰ ਸਾਈਜ਼ ਤੁਸੀਂ ਦੇਖ ਲਓ, ਕੁਆਲਿਟੀ ਤੁਹਾਡੇ ਸਾਹਮਣੇ ਹੈ ਜੀ। ਵੀਰੇ ਦੂਸਰਾ ਨੰਬਰ ਤੋਰੀ ਜਿਹੜੀ, ਇਹ ਕਿੰਨਵੇਂ ਸੂਏ ਆ?
ਹਾਂਜੀ, ਇਹ ਵੀ ਦੂਜਾ ਸੂਆ ਜੀ।
ਦੂਜੇ।
ਹਾਂਜੀ ਹਾਂ, ਇਹ ਵੀ ਗੱਭਣ।
ਗੱਭਣ, ਕਿੰਨੇ ਦਿਨਾਂ ਨੂੰ ਸੂਣਾ?
ਇਹਦੇ ਰਹਿ ਗਏ ਹਫਤਾ ਲੈ ਜਾਓ।
ਹਫਤਾ ਲੈ ਜੂ ਫਿਰ ਤਾਂ ਸਾਈਜ਼ ਆਰਡਰ ਦਾ ਤਿਆਰ ਕਰੂਗੀ ਹੋਰ, ਹਨਾ?
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਇਹਦੀ ਡਿਮਾਂਡ ਕਿੰਨੀ ਰੱਖੀ ਆ?
ਇਹਦੀ 75,000।
75। ਇਹਦਾ ਲੱਗਿਆ ਕੁਛ?
ਹਾਂ ਜੀ, ਇਹਦਾ ਵੀ ਉਨਾ ਹੀ ਲਾਉਂਦੇ 65 66 ਲਾਉਂਦੇ ਆ।
ਕਿੰਨਾ ਕੁ ਲੱਗਿਆ? 65 66। ਇਹ ਕਿੱਥੋਂ ਤੱਕ ਸੇਲ ਕਰ ਦੇਣੀ ਆ?
ਇਹ 70 ਤੋਂ।
70 ਦੀ।
ਹਾਂਜੀ, 82 C 46 ਜੀ 91998।
ਇੱਕ ਵਾਰ ਮੋਬਾਈਲ ਨੰਬਰ ਫਿਰ ਦੱਸਿਓ। ਹਾਂਜੀ, ਠੀਕ ਹੈ, ਓਕੇ ਬਾਈ ਜੀ। ਦੋਸਤੋ, ਜਰਸੀ ਜਿਹੜੀ ਚੰਗੀ ਪੰਜਾਬ ਦੇ ਡਿਮਾਂਡ ਆ, ਤੁਹਾਨੂੰ ਦਿਖਾ ਰਿਹਾ। ਕੱਦ ਤਾਂ ਦਰਮਿਆਨਾ ਹੀ ਹੁੰਦਾ ਜੀ ਇਹਨਾਂ ਦਾ। ਆਰਡਰ ਸਾਈਜ਼ ਬਹੁਤ ਸੋਹਣਾ ਬਣਾਇਆ ਹੋਇਆ, ਤੁਹਾਡੇ ਸਾਹਮਣੇ ਆ ਜੀ, ਚੈੱਕ ਕਰ ਲਓ। ਥਣ ਬਹੁਤ ਸੋਹਣੇ। ਤੋਰ ਲਾ ਵੀਰੇ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਜਰਸੀ ਚ ਪੈਂਦੀ ਆ ਜੀ। ਡਿਟੇਲ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਵੀਰੇ ਥੋੜੀ ਤੋਰ ਲਾ ਹੋਰ। ਸੌਦੇ ਵਾਲੇ ਪਾਸੇ ਦੇ ਨਾਲ ਤੁਰੇ ਫਿਰਦੇ ਆ ਜੀ, ਸੌਦਾ ਵੀ ਇਹਦਾ ਹੋ ਹੀ ਜਾਣਾ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜਿਹੜੀ ਆਪਾਂ ਗਾਂ ਤੋਰੀ ਜਰਸੀ ਚ ਆ?
ਜਰਸੀ ਪਿਓਰ ਵਪਾਰ ਦਾ ਜੀ।
ਠੀਕ ਆ ਜੀ। ਵਪਾਰ ਦਾ ਕੰਮ ਕਿ ਘਰ ਦਾ? ਠੀਕ ਆ ਜੀ। ਕਿੰਨੇ ਪਸ਼ੂ ਲੈ ਕੇ ਡੱਬ ਵਾਲੇ?
ਪਸ਼ੂ 5 ਆ ਜੀ।
ਪੰਜ ਆ।
ਹਾਂਜੀ,
ਇਹ ਪਹਿਲਾ ਨੰਬਰ ਜਰਸੀ ਤੋਰੀ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 8 ਦਿਨ ਹੋ ਗਏ ਜੀ।
8 ਦਿਨ।
ਹਾਂਜੀ, ਦੁੱਧ 22 ਲੀਟਰ ਤਿਆਰ ਆ ਜੀ।
ਦੁੱਧ ਕਿੰਨਾ ਕੱਢ ਰਹੀ ਆ ਬਾਈ? ਤਿਆਰ ਆ।
ਹਾਂਜੀ, ਵੱਛੀ ਹੈ ਜੀ।
ਪਿੱਛੇ ਵੱਛੀ ਕਿ ਬੱਚਾ? ਠੀਕ ਹੈ। ਕੀ ਡਿਮਾਂਡ ਰੱਖੀ ਇਹਦੀ?
60,000 ਰੁਪਏ ਜੀ।
60। ਲੱਗਿਆ ਕੁਛ?
ਹਾਂਜੀ, ਲੱਗੀ ਜਾਂਦਾ ਜੀ।
ਕਿੰਨੇ ਕੁ ਲੱਗ ਗਏ?
47 48 ਲੱਗੀ ਜਾਂਦਾ ਜੀ।
ਕਿੰਨੇ ਤੱਕ ਛੱਡ ਦੇਣੀ ਆ?
55,000 ਤੋਂ ਘੱਟ ਨਹੀਂ ਦੇਣੀ।
55 ਤੋਂ ਘੱਟ ਨਹੀਂ ਦੇਣੀ। 55,000 ਹੈ। ਤੇ ਮੋਬਾਈਲ ਨੰਬਰ?
94781 22794।
ਠੀਕ ਹੈ। ਤੇ ਪਿੰਡ ਆਪਣਾ?
ਲਾਲ ਬਾਈ ਹੈ।
ਲਾਲ ਭਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਹਾਂਜੀ
ਓਕੇ ਬਾਈ, ਧੰਨਵਾਦ।
ਵਾਹ, ਉਹ ਤੂੰ ਬਾਲੇ ਥੱਲੇ ਐ।
ਦੋਸਤੋ, ਜਰਸੀ ਦਾ ਸੌਦਾ ਹੋ ਰਿਹਾ।
ਨਹੀਂ
ਜੇ ਸੌਦਾ ਹੋ ਗਿਆ ਤਾਂ ਤੁਹਾਨੂੰ ਆਪਾਂ ਦਿਖਾਵਾਂਗੇ। ਤਾਂ ਦੋਸਤੋ, ਬਾਈ ਹਰਾਂ ਦਾ ਦੂਜਾ ਨੰਬਰ ਜਰਸੀ ਵਾਲਿਆਂ ਦੀ ਗਾਂ ਆਪਾਂ ਤੋਰ ਕੇ ਤੁਹਾਨੂੰ ਦਿਖਾ ਰਹੇ ਹਾਂ। HF quality ਚ ਪੈ ਰਹੀ ਹੈ ਵੀ। ਦੂਜਾ ਸੂਆ ਸੂਣਾ, ਇਹ ਗੱਭਣ ਆ ਜੀ। ਕੁਝ ਦਿਨ ਇਹਦੇ ਬਾਕੀ ਰਹਿੰਦੇ ਸੂਣ ਚ। ਅੱਡਰ ਸਾਈਜ਼ ਚੈੱਕ ਕਰ ਲਓ, ਅਜੇ ਹੋਰ ਬਣਾਊਗੀ ਇਹ। ਗਾਵਾਂ ਮੌਕੇ ਤੇ ਤਿਆਰ ਕਰਦੀਆਂ ਜੀ। ਪ੍ਰੋਪਰ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਆਪਾਂ ਇਹਦੀ ਕੀ ਡਿਮਾਂਡ ਰੱਖੀ ਹੋਈ ਇਹਨਾਂ ਨੇ।
ਬਾਈ ਦੂਜਾ ਨੰਬਰ ਤੋਰੀ ਜਿਹੜੀ HF ਚ,
ਇਹ ਹਾਂਜੀ HF cross ਪੈ ਜਾਂਦੀ ਹੈ ਥੋੜੀ।
ਹਾਂ ਕ੍ਰਾਸ ਚ ਪੈ ਗਈ ਹਨਾ। ਇਹ ਗੱਭਣ ਆ ਨਾ?
ਗੱਭਣਾ ਜੀ।
ਕਿੰਨੇ ਦਿਨ ਰਹਿੰਦੇ ਸੂਣ ਚ?
8 ਤੋਂ 10 ਦਿਨ ਲੈ ਜੂਗੀ।
8 ਤੋਂ 10 ਦਿਨ।
ਹਾਂਜੀ, ਦੂਜਾ ਸੂਆ ਸੂਣਾ ਜੀ।
ਕਿੰਨਵੇਂ ਸੂਏ? ਕਿੰਨਾ ਕੱਢੂ ਦੁੱਧ?
ਦੁੱਧ ਪਹਿਲੇ ਸੂਏ ਨੇ 22 ਲੀਟਰ ਕੱਢਿਆ ਜੀ, 24 25 ਤੋਂ ਪਲੱਸ ਜਾਣਾ ਚਾਹੀਦਾ।
24-25 ਤੋਂ ਪਲੱਸ ਜਾਣਾ ਚਾਹੀਦਾ। ਠੀਕ ਹੈ ਜੀ। ਤੇ ਡਿਮਾਂਡ ਇਹਦੀ ਕਿੰਨੀ ਰੱਖੀ ਸੀ?
ਇਹਦਾ 75,000 ਰੁਪਏ।
75। ਇਹਦਾ ਲਾਇਆ ਕੁਛ?
ਹਾਂ, ਇਹਦਾ ਲੱਗੀ ਜਾਂਦਾ 56 57, 60 ਤੋਂ ਥੱਲੇ ਲੱਗੀ ਜਾਂਦਾ, 65 ਦੀ ਦੇਣੀ ਆ, ਤੂੰ ਘੱਟ ਦੇਣੀ ਆ।
ਠੀਕ ਹੈ ਜੀ, 65 ਤੱਕ। ਹਾਂ ਠੀਕ ਹੈ ਜੀ।
ਹਾਂਜੀ,
ਇੱਕ ਵਾਰ ਆਪਣਾ ਨਾਮ ਤੇ ਐਡਰੈਸ ਫਿਰ ਦੱਸ ਦਈਏ।
ਆਪਣਾ ਪਿੰਡ ਲਾਲ ਬਾਈ ਹੈ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ।
ਹਾਂਜੀ ਹਾਂਜੀ ਹਾਂਜੀ
ਮੇਰਾ ਨਾਮ ਜਗਪ੍ਰੀਤ ਸਿੰਘ ਹੈ ਜੀ। ਫੋਨ ਨੰਬਰ 94781 22794 ਜੀ।
ਹਾਂਜੀ ਠੀਕ ਹੈ। ਵਪਾਰ ਲੈਣ ਦਾ ਕੰਮ ਨਾ?
ਹਾਂਜੀ ਹਾਂਜੀ, ਵਪਾਰ ਲੈ।
ਹਾਂ, ਰੂਟੀਨ ਦੇ ਵਿੱਚ ਘਰੇ ਪਸ਼ੂ ਮਿਲ ਜਾਂਦੇ ਆ ਨਾ, ਜੇ ਕੋਈ ਆਪਣਾ ਕੰਟੈਕਟ ਕਰਕੇ ਆਉਂਦਾ ਤਾਂ?
ਹਾਂ ਹਾਂਜੀ, ਘਰੇ ਵੀ। ਹਾਂਜੀ, ਲੈ ਸਕਦਾ ਜੀ, ਚਵਾਈ ਕਰਕੇ ਦੋ ਟਾਈਮ ਬਕਾਇਦਾ, ਤਿੰਨ ਟਾਈਮ।
ਠੀਕ ਹੈ ਜੀ। ਅੱਜ ਕਿੰਨੇ ਪਸ਼ੂ ਲਿਆਂਦੇ ਸੀ? 8,
ਅੱਜ ਹਾਂ 6-7 ਪਸ਼ੂ ਸੀਗੇ ਜੀ।
6, 7 ਹਨ। ਚਲੋ ਓਕੇ ਵੀਰੇ। ਦੋਸਤੋ ਦੂਜੇ ਸੂਏ, ਚਾਰ ਦੰਦ ਮੂੰਹ ਤੋਂ, ਅਡਰ ਕੁਆਲਿਟੀ ਚੈੱਕ ਕਰ ਲਓ। HF ਪੈਂਦੀ ਹੈ। ਅਡਰ ਦਾ ਸਾਈਜ਼ ਬਹੁਤ ਸੋਹਣਾ, ਫੇਸ ਕੁਆਲਿਟੀ ਚੈੱਕ ਕਰ ਲਓ। ਕਾਫੀ ਸਾਫ ਸੁਥਰੀ ਗਾਂ ਜੀ, ਸਾਈਜ਼ ਬਹੁਤ ਸੋਹਣਾ ਬਣਾਇਆ ਹੋਇਆ, ਟਾਈਟ ਹਵਾਨਾ ਜੀ ਇਹਦਾ ਪੂਰਾ। ਬਾਕੀ ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕੀ ਡਿਮਾਂਡ ਕਰਦੇ ਆ। ਲੈ ਆ ਵੀਰੇ।
ਤੂੰ ਭਾਈ ਸੌਦਾ ਕਰ ਲੈ।
ਲਓ ਬਾਈ, ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਆ ਦੋਸਤੋ, ਇਹਦਾ ਸੌਦਾ ਲੱਗੀ ਜਾਂਦਾ।
ਚਲਾਂ ਲੈ ਕਹਿਤਾ।
ਇਹ ਸਾਫ ਦੇ ਵਿੱਚ ਪਰਦੇ ਵਾਲਾ ਸੌਦਾ ਹੁੰਦਾ ਜੀ, ਇਹ ਤਾਂ ਇਹਨਾਂ ਨੂੰ ਪਤਾ ਵੀਰਾਂ ਨੂੰ ਕਿੰਨਾ ਲਾ ਰਿਹਾ।
ਦੱਸ ਕਿੰਨੇ ਦੀ ਬਾਈ ਯਾਰ ਵੇਚਣੀ? ਕਹਿਤਾ ਤੈਨੂੰ ਯਾਰ, ਜੈ ਜੀ ਕਹਤਾ ਮੈਂ ਤਾਂ ਵੇਚਣ ਵਾਲੀ,
ਇਸ ਤਰ੍ਹਾਂ ਸੌਦਾ ਹੋ ਰਿਹਾ। ਬਾਕੀ ਆਪਾਂ ਪੁੱਛ ਕੇ ਤੁਹਾਨੂੰ ਦੱਸ ਦਿੰਦੇ ਹਾਂ, ਸਾਹਮਣੇ ਤੁਹਾਡੇ ਸ਼ੇਅਰ ਕਰ ਦਿੰਦੇ ਆ
ਕਿੰਨੇ ਦੀ ਬਾਈ ਯਾਰ?
ਵੇਚਣ ਵਾਲੀ ਗੱਲ ਹੀ ਕਹਤੀ।
ਕੀ ਮੰਗਦੇ ਆ ਇਹ।
ਮੈਂ ਕਰਾਉਣਾ ਆਹ ਜਿਹੜਾ ਹੋਈ ਜਾਂਦਾ। ਚੰਗਾ ਦੱਸ ਕਿੰਨੇ ਦੀ ਵੇਚਣੀ ਹੈ ਯਾਰ?
ਦੋਸਤੋ ਪਰਦੇ ਵਾਲਾ ਸੌਦਾ।
70,000 ਦੀ ਦੇਵਾਂਗੇ,
ਹਾਂ ਵੀਰੇ, ਕੀ ਡਿਮਾਂਡ ਕਰਦੇ ਹੋ ਗਾਂ ਦੀ?
ਮੁੱਲ ਤਾਂ 85,000 ਕਰਦੇ,
85। ਵਪਾਰ ਦਾ ਕੰਮ ਕਿ ਘਰੇਲੂ ਆ?
ਵਪਾਰ ਦਾ ਹੀ ਹੈ।
ਠੀਕ ਹੈ। ਕਿੰਨਵੇਂ ਸੂਏ ਗਾਂ ਜਿਹੜੀ ਤੋਰੀ ਆਪਾਂ?
ਇਹ ਦੂਸਰਾ ਸੂਆ ਜੀ, ਮੂੰਹ ਚੋਂ ਚਾਰ ਦੰਦ ਆ।
ਠੀਕ ਹੈ, ਮੂੰਹ ਤੋਂ ਚਾਰ ਦੰਦ। ਕਿੰਨਾ ਕੁ ਦੁੱਧ ਕੱਢ ਰਹੀ ਆ?
ਦੁੱਧ ਹੁਣ 17-18 ਕਿਲੋ ਬੋਲੀ ਹੈ, ਅੱਜ ਤੀਸਰਾ ਦਿਨ ਆ।
ਠੀਕ ਹੈ ਜੀ। ਤੇ ਕਿੱਥੋਂ ਕੁ ਤੱਕ ਛੱਡ ਦੇਣੀ ਆਪਾਂ?
ਅੱਛਾ ਜੀ, ਸੌਦਾ ਕਰ ਲਈਏ ਜੀ ਇਸ ਨਾਲ?
ਕਿੱਥੋਂ ਕੁ ਤੱਕ ਛੱਡਣੀ ਇਹ ਦੱਸ ਦਿਓ।
65,000 ਦੀ ਦੇਵਾਂਗੇ।
ਹਾਂਜੀ,
ਸਾਢੇ ਪੈਂਤ ਵਾਲਾ।
ਸਾਡੇ ਨਹੀਂ ਨਹੀਂ ਨਹੀਂ, 65 ਬੋਲ।
ਹਾਂ
ਕਿੰਨੇ ਦੱਸ?
ਹਾਂ
ਓ ਯਾਰ
65 ਦੇ ਬਾਪੂ,
ਹਾਂਜੀ
ਨਹੀਂ ਯਾਰ, ਉਹ ਸੀਪਿਆ
65
65 ਦੀ
ਯਾਰ, ਤੁਸੀਂ ਕੀ ਬਾਕੀ ਜਾਂਦੇ ਯਾਰ, ਕਾਮਨੇ ਬਹੁਤ ਰਾਸਿਆ ਯਾਰ, ਮਰੀ ਜਾਂਦੇ ਯਾਰ।
ਦੱਸੀ ਵੀਰੇ।
ਤੁਸੀਂ ਫੁੱਟ ਤਾਂ ਹੈ ਨਹੀਂ ਕੋਲੇ
ਵੀਰੇ ਕਿੰਨਾ ਲਾ ਰਿਹਾ? ਦੱਸੀ ਮਾੜਾ
ਵੀਡੀਓ ਆਈ ਜਾਂਦੀ ਆ।
ਦੱਸੀ
ਵੀਰੇ, ਕਿੰਨਾ ਲਾ ਰਿਹਾ?
ਕੀ ਲਾ ਰਹੇ ਆ ਬਾਈ?
ਹੈ।
ਕਿੰਨਾ ਲੱਗ ਰਿਹਾ?
ਇਹ 60,000 ਲਾਉਂਦੇ
60 ਲਾਉਂਦੇ ਆ। ਆਪਾਂ ਸੇਲ ਕਿੰਨੇ ਕੁ ਤੱਕ ਕਰ ਦੇਣੀ ਆ?
ਹੈ।
ਹੋਏ ਪਿਆ ਹੁਣ ਜਦੋਂ ਸਾਡੇ ਰੇਖੀ ਕਹੀ ਜਾਂਦਾ।
ਕਿੰਨੇ ਕੁ ਤੱਕ? ਹਾਂ, ਬੋਲਦੇ ਬੋਲਦੇ ਕਿੰਨੇ ਦੀ ਕਰ ਦੇਣੀ?
ਰੇਖੀ ਕਹਿਤਾ।
ਬੋਲਦੇ ਮਾੜਾ ਜਿਹਾ, ਬੋਲਦੇ ਬੋਲਦੇ।
ਬੋਲ ਬੋਲ ਬੋਲ।
65 ਦੀ ਕਰ ਦੇਣੀ ਆ ਜੀ।
65 ਦੀ ਦੇਵਾਂਗੇ।
65 ਦੀ ਛੱਡੋਗੇ? ਓਕੇ ਬਾਈ ਜੀ, ਧੰਨਵਾਦ।
65 ਦੀ ਹਾਂ ਨਾ ਹੀ ਆ ਬਸ।
ਦੋਸਤੋ ਗੱਭਣ ਗਾਂ ਤੁਹਾਨੂੰ ਦਿਖਾ ਰਿਹਾ, ਕਾਫੀ ਉੱਚੀ ਇਹਦੀ ਹਾਈਟ ਲੈਂਥ ਆ, ਅਡਰ ਸਾਈਜ਼ ਤਿਆਰ ਕਰ ਰਹੀ ਆ।
ਚਿਹਰਾ ਤੁਸੀਂ ਦੇਖ ਲਓ, ਸਾਫ ਸੁਥਰੀ ਹੈ ਜੀ, ਚਮਕ ਬਹੁਤ ਹੈ ਤੇ ਆਰਡਰ ਸਾਈਜ਼ ਹੋਰ ਵੀ ਤਿਆਰ ਕਰੂਗੀ, ਕੁਝ ਦਿਨ ਸੂਣ ਚ ਬਾਕੀ ਆ। ਡਿਮਾਂਡ ਲੈ ਕੇ ਬਾਈ ਜੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਦੱਸੀਏ।
ਮੈਂ ਨਾ ਜੱਸਾ ਜੀ, ਪਿੰਡ ਪੂਲੀ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਜ਼ਿਲ੍ਹਾ ਜੀ? ਜ਼ਿਲ੍ਹਾ ਬਠਿੰਡਾ।
ਹਾਂਜੀ, ਇਹ ਪਹਿਲਾ ਸੂਆ ਜੀ, ਦੋ ਦੰਦ ਆ ਜੀ।
ਜਿਹੜੀ ਗਾਂ ਤੋਰੀ ਪਹਿਲੇ ਸੂਏ ਆ? ਠੀਕ ਹੈ ਜੀ। ਕਿੰਨੇ ਦੰਦ ਦਾ ਮੂੰਹ? ਠੀਕ ਹੈ ਜੀ। ਕਿੰਨਾ ਕੁ ਦੁੱਧ ਦਊਗੀ ਤੁਹਾਡੇ?
ਦੁੱਧ ਪਾ ਦੂ 20 ਪਲੱਸ ਜੀ।
20 ਪਲੱਸ।
ਹਾਂਜੀ, 75,000 ਆ ਜੀ।
ਕਿੰਨੇ ਡਿਮਾਂਡ ਰੱਖੀ ਆ? 75। ਲੱਗਿਆ ਕੁਛ?
ਲੱਗਦਾ ਹਾਂ ਜੀ, 60,000 ਲੱਗ ਰਿਹਾ ਜੀ।
ਕਿੰਨੇ ਕੁ ਲੱਗ ਰਿਹਾ? 60।
ਹਾਂਜੀ, 65,000 ਦੀ ਹੈ।
ਕਿੱਥੋਂ ਤੱਕ ਛੱਡ ਦੇਣੀ ਆਪਾਂ? 65 ਦੀ।
ਹਾਂਜੀ, 70098 11408 ਜੀ।
ਮੋਬਾਈਲ ਨੰਬਰ ਦੱਸਿਓ ਆਪਣਾ। ਹਾਂਜੀ, ਠੀਕ ਹੈ ਜੀ, ਓਕੇ ਬਾਈ ਜੀ। ਤੇ ਕਿੰਨੇ ਪਸ਼ੂ ਲੈਂਦੇ ਸੀ?
ਚਾਰ ਲਿਆਂਦੇ ਜੀ, ਚਾਰ ਗਾਈਆਂ ਜੀ, ਕੋਈ ਨਹੀਂ ਹੋਈ ਤੱਕ ਜੀ।
ਠੀਕ ਹੈ ਜੀ। ਗਾਈਆਂ ਲੈਂਦੀਆਂ ਸੀ ਕਿ? ਠੀਕ ਹੈ ਜੀ। ਕੋਈ ਸੇਲ ਹੋ ਗਈਆਂ? ਠੀਕ ਹੈ ਜੀ, ਹੋ ਜਾਣਗੀਆਂ ਬਾਈ ਜੀ।
ਹਾਂਜੀ।